ਮਹਾਰਾਜ ਕਹਿਣ ਲੱਗੇ, ਸਿਰ ਤੇ ਹੱਥ ਰੱਖ ਕੇ ਬਾਬਾ ਹਰੀ ਸਿੰਘ ਕਹਿਣ ਲੱਗੇ, ਲੰਗਰ ਵਿੱਚ ਚੱਲ ਜਾ, ਹੁਣ ਚਾਲੀ ਦਿਨ ਨਾਮ ਜਪ ਤੇ ਚਾਲੀ ਦਿਨ ਸੇਵਾ ਕਰ, ਮੂੰਹੋਂ ਦੁਨਿਆਵੀ ਗੱਲ ਨਹੀਂ ਕਰਨੀ, ਮੂੰਹੋਂ ਸੰਸਾਰੀ ਗੱਲ ਨਹੀਂ ਕਰਨੀ, ਜਾਂ ਤੈਨੂੰ ਸੰਗਤਾਂ ਸੰਤਾਂ ਵਾਂਗੂ ਪੂਜਣਗੀਆਂ। ਵਰ ਦਿੱਤਾ ਖਾਲਸਾ ਜੀ, ਤੇ ਦੂਜਾ ਵਰ ਦਿੱਤਾ, ਬੜਾ ਕੀਮਤੀ ਵਰ ਦਿੱਤਾ ਖਾਲਸਾ ਜੀ। ਅੱਜ ਉਸ ਵਰ ਦੀ ਅੱਜ ਸਾਨੂੰ ਲੋੜ ਹੈਗੀ। ਕੋਈ ਬੁਰਾ ਨਾ ਮਨਾਇਓ ਖਾਲਸਾ ਜੀ, ਉਹ ਜਿਹੜੇ ਸਾਡੇ ਵੱਡੇ ਵੱਡੇ ਪ੍ਰਚਾਰਕ ਹੈਗੇ, ਜੇ ਕਿਤੇ ਉਹਨਾਂ ਨੂੰ ਉਹ ਵਰ ਮਿਲ ਜਾਵੇ ਨਾ, ਪੰਥ ਦੇ ਵਾਰੇ ਨਿਆਰੇ ਹੋ ਜਾਣ। ਉਹਨਾਂ ਨੇ ਕਿਹਾ, ਤੂੰ ਜਿਸ ਨੂੰ ਵੀ ਕਵੇਂਗਾ ਨਾ ਨਾਮ ਜਪੋ, ਉਹ ਨਾਮ ਜਪਣ ਲੱਗ ਪਵੇਗਾ। ਤੇਰਾ ਬੋਲਿਆ, ਬੋਲੀਆਂ ਬੀਬੀਆਂ ਵੀ ਆ ਗਿਆ। ਉਹ ਕਹਿਣ ਲੱਗੇ, ਤੇਰਾ ਬੋਲਿਆ ਸੰਗਤਾਂ ਸੁਣਨਗੀ, ਜੇ ਤੂੰ ਸੰਗਤਾਂ ਨੂੰ ਕਹੇਂਗਾ ਨਾਮ ਜਪੋ, ਕੋਈ ਇਹੋ ਜਿਹਾ ਨਹੀਂ ਹੋਏਗਾ ਜਿਹੜੇ ਮੂੰਹ ਜਿਹਦੇ ਮੂੰਹੋਂ ਵਾਹਿਗੁਰੂ ਨਾ ਨਿਕਲੇ। ਖਾਲਸਾ ਜੀ, ਅੱਜ ਸਾਡੇ ਪ੍ਰਚਾਰਕਾਂ ਨੂੰ ਇਹੋ ਜਿਹੇ ਆਸ਼ੀਰਵਾਦ ਦੀ ਲੋੜ ਹੈ। ਜੇ ਖਾਲਸਾ ਜੀ ਉਹ ਪ੍ਰਚਾਰਕ ਜੇ ਖੜਾ ਵੀ ਹੋ ਜਾਵੇ ਨਾ ਸੰਗਤਾਂ ਦੇ ਸਾਹਮਣੇ, ਇਹੋ ਜਿਹੇ ਵਰ ਪ੍ਰਾਪਤ ਹੋਣ ਤੇ ਬੋਲੇ ਤੇ ਬਾਅਦ 'ਚ ਜੇ ਖੜਾਈ ਹੋ ਜਾਵੇ ਤੇ ਸੰਗਤਾਂ ਨੂੰ ਉਹਦੇ ਵਿੱਚੋਂ ਬਾਜਾਂ ਵਾਲੇ ਦੇ ਦਰਸ਼ਨ ਹੋ ਜਾਣ ਇੱਕ ਵਾਰੀ। ਬਾਬਾ ਜੀ ਟਾਈਮ ਲਾਈਏ ਕਿ ਛੱਡ ਫਤਿਹ ਬੁਲਾ ਦੀ ਭਾਈ, ਬਾਬਿਆਂ ਨੇ ਆਗਿਆ ਦਿੱਤੀ, ਹੋਰ ਬੋਲੋ। ਕਿਉਂਕਿ ਖਾਲਸਾ ਜੀ ਉਹ ਗੁਰੂ ਕਾਲ ਦੀ ਇਹ ਮਰਿਆਦਾ ਰਹੀ। ਮਹਾਰਾਜ ਪ੍ਰਚਾਰਕਾਂ ਨੂੰ ਥਾਪੜੇ ਦਿੰਦੇ ਸੀ ਆਪ। ਸੁਣਿਆ ਨਹੀਂ ਭਾਈ ਮੰਝ ਦਾ ਇਤਿਹਾਸ? ਜਿਸ ਵੇਲੇ ਉਹ ਖੂਹ ਚ ਕੱਢ ਲਿਆ ਨਾ, ਮਹਾਰਾਜ ਦੇ ਵੀ ਅੱਖਾਂ ਵਿੱਚੋਂ ਹੰਝੂ ਜਾਵੇ ਤੇ ਗੁਰਸਿੱਖ ਦੇ ਵੀ ਅੱਖਾਂ ਵਿੱਚ ਹੰਝੂ ਜਾਵੇ। ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਛਾਤੀ ਨਾਲ ਲਾਇਆ, ਸਿਰ ਪਲੋਸਿਆ, ਕਹਿਣ ਲੱਗੇ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣਹਾਰਾ। ਭਾਈ ਮੰਝ, ਹੁਣ ਜਾਓ ਸਿੱਖੀ ਦਾ ਪ੍ਰਚਾਰ ਕਰੋ, ਹੁਣ ਸਿੱਖਾਂ ਨੂੰ ਜਾ ਕੇ ਨਾਮ ਜਪਾਓ। ਜਿਸ ਵੇਲੇ ਤੁਸੀਂ ਬੋਲੋਗੇ ਨਾ, ਤੁਹਾਡੇ ਰਸਤਾਂ ਤੇ ਗੁਰੂ ਨਾਨਕ ਸਾਹਿਬ ਬੋਲਣਗੇ। ਹੁਣ ਮਹਾਰਾਜ ਦੇ ਮਹਾਂਪੁਰਖਾਂ ਦੇ ਅੰਸ਼ ਬੰਸ ਬੈਠੇ ਬਾਬਾ ਬਿਧੀ ਚੰਦ ਦੇ ਛੇਵੇਂ ਸਤਿਗੁਰਾਂ ਨੇ ਕਿਹਾ ਸੀ, ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਆਸ਼ੀਰਵਾਦ ਦਿੱਤਾ ਸੀ, ਜਾਓ ਪ੍ਰਚਾਰ ਕਰੋ, ਤੁਹਾਡੀ ਰਸਨਾ ਤੇ ਅਸੀਂ ਬੋਲਾਂਗੇ। ਇਹੋ ਜਿਹੇ ਪ੍ਰਚਾਰਕ ਸਤਿਗੁਰੂ ਭੇਜਦੇ ਸੀ ਜੀ ਸਿੱਖਾਂ ਦੇ ਵਿੱਚ। ਭਾਈ ਗੋਂਦੇ ਨੂੰ ਭੇਜਿਆ ਸੀ ਕਾਬਲ। ਸਿੱਖਾਂ ਨੇ ਕਿਹਾ ਸੀ, ਮਹਾਰਾਜ ਕਾਬਲ ਦਰਸ਼ਨ ਦਿਓ। ਮਹਾਰਾਜ ਕਿਹਾ, ਅਸੀਂ ਨਹੀਂ ਆ ਸਕਦੇ। ਭਾਈ ਗੋਂਦਾ ਸਾਹਮਣੇ ਖਲੋਤਾ ਸੀ, ਕਹਿਣਗੇ ਇਹਨੂੰ ਲੈ ਜਾਓ, ਇਹਦੇ ਵਿੱਚ ਸਾਡੇ ਦਰਸ਼ਨ ਹੋਣਗੇ ਤੁਹਾਨੂੰ। ਕੋਈ ਛੋਟੀ ਗੱਲ ਨਹੀਂ ਹੈ ਖਾਲਸਾ ਜੀ। ਉਹ ਮਹਾਂਪੁਰਖ ਪੜ੍ਹਾਉਂਦੇ ਸੀ ਵਿਦਿਆਰਥੀਆਂ ਨੂੰ, ਬਾਣੀ ਪੜ੍ਹਾਉਂਦੇ ਸੀ, ਕੀਰਤਨ ਸਿਖਾਉਂਦੇ ਸੀ, ਤਬਲਾ ਸਿਖਾਉਂਦੇ ਸੀ, ਹਾਰਮੋਨੀਅਮ ਸਿਖਾਉਂਦੇ ਸੀ ਤੇ ਕਦੇ ਕਦੇ ਕਲਾਸ ਲੈਂਦੇ ਸੀ ਉਹਨਾਂ ਦੀ। ਬਾਬਾ ਜੀ ਵੀ ਕਦੇ ਕਦੇ ਲੈਂਦੇ, ਸੇਵਾਦਾਰ ਨੂੰ ਇਕੱਠੇ ਕਰਕੇ ਫਿਰ ਖਿੱਚਦੇ ਕੰਨ ਉਹਨਾਂ ਦੇ। ਉਹ ਮਹਾਂਪੁਰਖ ਕਹਿੰਦੇ ਸੀ, ਮੁਬਾਰਕ ਹੈ ਤੁਸੀਂ ਕਥਾ ਸਿੱਖਦੇ, ਕਿਉਂਕਿ ਤੁਸੀਂ ਪੰਥ ਦੀਆਂ ਸਟੇਜਾਂ ਤੇ ਚੜ੍ਹ ਕੇ ਬੋਲਣਾ, ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਜਿਹੜੇ ਰਾਗੀ ਸਿੰਘ ਤਬਲੇ ਵਜਾਉਂਦੇ ਸੀ, ਕਹਿਣ ਲੱਗੇ ਤੁਸੀਂ ਵੀ ਬਹੁਤ ਖੁਸ਼ਕਿਸਮਤ ਹੋ, ਤਬਲੇ ਵਜਾਉਂਦੇ। ਜਿਹੜੇ ਪੇਟੀ ਵਜਾਉਂਦੇ ਸੀ, ਵਾਜਾ ਵਜਾਉਂਦੇ ਸੀ, ਹਾਰਮੋਨੀਅਮ ਵਜਾਉਂਦੇ ਸੀ, ਉਹਨਾਂ ਨੂੰ ਵੀ ਕਹਿੰਦੇ ਸੀ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਕਿਉਂਕਿ ਕੱਲ੍ਹ ਤੁਸੀਂ ਪੰਥ ਦੇ ਸਟੇਜ ਤੇ ਚੜ੍ਹ ਕੇ ਬੋਲੋਗੇ, ਤੁਹਾਨੂੰ ਸਾਰਾ ਪੰਥ ਸੁਣੇਗਾ। ਪਰ ਇਹ ਗੱਲ ਯਾਦ ਰੱਖੋ, ਕਹਿੰਦੇ ਵਿਦਿਆਰਥੀਆਂ ਨੂੰ, ਸਾਰੇ ਗੁਰਮਤਿ ਦਾ ਸਿਧਾਂਤ ਦਾ ਨਿਚੋੜ ਹੈਗਾ ਸਿਮਰਨ। ਸਾਰੇ ਗੁਰਮਤਿ ਦਾ ਸਿਧਾਂਤ ਦਾ ਹੈ ਨਿਚੋੜ ਭਜਨ। ਭਜਨ ਵੀ ਕਰਿਆ ਕਰੋ ਖਾਲਸਾ ਜੀਓ। ਭਜਨ ਤੋਂ ਬਿਨਾਂ ਜੇ ਤੁਸੀਂ ਸਟੇਜ ਤੇ ਚੜ੍ਹ ਕੇ ਬੋਲੋਗੇ ਨਾ, ਤੇ ਕਾਵਾਂ ਦੀ ਕਰਲ ਕਰਲ ਹੀ ਰਹੇਗੀ। ਉਹਨੇ ਕਹਿਣਾ ਕੀ ਕਾਂ ਵਾਂਗੂ ਕਰਲ ਕਰਲ ਕਰ ਰਿਹਾ, ਕੁਛ ਵੀ ਨਹੀਂ ਅਸਰ ਪਵੇਗਾ ਸਾਹਮਣੇ ਵਾਲਿਆਂ ਤੇ। ਜੇ ਤੁਸੀਂ ਨਾਮ ਜਪੋਗੇ, ਤੁਸੀਂ ਬੰਦਗੀ ਕਰੋਗੇ, ਤੁਸੀਂ ਸਿਮਰਨ ਕਰੋਗੇ, ਜਿਸ ਵੇਲੇ ਤੁਸੀਂ ਬੋਲੋਗੇ ਨਾ ਸਟੇਜਾਂ ਤੇ, ਤੇ ਅਗਲੇ ਦੇ ਫਿਰ ਜਾ ਕੇ ਸਿੱਧੇ ਸਿੱਧੇ ਹਿਰਦੇ ਵਿੱਚ ਤੀਰ ਵਸਣਗੇ। ਜਿਹੜਾ ਵੀ ਤੁਹਾਡਾ ਬਚਨ ਨਿਕਲੇਗਾ ਅਗਲੇ ਦੇ ਹਿਰਦੇ ਵਿੱਚ ਵਸ ਜਾਵੇਗਾ ਜਾ ਕੇ, ਕਿਉਂਕਿ ਜਿਹੜੀ ਭਰੀ ਕਾਰਤੂਸ ਚੱਲਦੀ ਨਾ ਖਾਲਸਾ ਜੀ, ਉਹ ਫਿਰ ਉਹ ਨਿਸ਼ਾਨੇ ਤੋੜ ਕੇ ਰੱਖ ਦਿੰਦੀ। ਸੋ ਮਹਾਪੁਰਸ਼ ਕਹਿੰਦੇ ਸੀ ਭਜਨ ਕਰਿਆ ਕਰੋ। ਉਹਨਾਂ ਨੇ ਫਿਰ ਵਰ ਦਿੱਤੇ, ਭਾਈ ਭਾਲਿਆ ਤੇਰੇ ਕਹਿਣ ਤੇ ਸੰਗਤ ਨਾਮ ਜਪੇਗੀ। ਬੱਲੇ ਬੜਾ ਬਹਾਦਰ ਯਾਰ ਤੂੰ।
ਬਾਬਾ ਜੀ ਇੱਕ ਮਿੰਟ ਬਾਬਾ ਜੀ।
ਬੋਲ।
ਖੁਸ਼ੀਆਂ ਦਾ ਜੈਕਾਰਾ ਆਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਲਓ ਬੋਲ।
ਸਤਿ ਸ੍ਰੀ ਅਕਾਲ।
ਉਹ ਮੈਨੂੰ ਹੀ ਭੁਲਾਤਾ ਯਾਰ ਤੂੰ ਕੀ ਬੋਲ। ਹਾਂ, ਮਾਇਆ ਹੀ ਇਹੋ ਜਿਹੀ ਹੈਗੀ, ਬੇੜਾ ਤਰ ਜਾਏ ਮਾਇਆ ਦਾ। ਸੋ ਖਾਲਸਾ ਜੀਓ, ਆਪਾਂ ਵੀ ਆਏ ਹਾਂ, ਆਪਾਂ ਵੀ ਗੱਲਾਂ ਨਾ ਕਰੀਏ। ਕਈ ਲੱਗ ਪੈਂਦੇ ਕਈ ਸਿੰਘ, ਮੌਸਮ ਹੀ ਬੜਾ ਖਰਾਬ ਹੈ ਜੀ, ਫਲਾਣਾ ਉਹ ਰਾਜਨੀਤੀ, ਹੁਣ ਫਲਾਨੀ ਸਰਕਾਰ ਹੁਣ ਆਉਣੀ ਨਹੀਂ, ਉਹ ਟ੍ਰੇਨ ਹੀ ਵਾਜੇ ਤੇ ਟ੍ਰੇਨ ਦਾ ਹੀ ਬੰਦੋਬਸਤ ਦੀਆਂ ਗੱਲਾਂ ਕਰਦੇ, ਕਹਿੰਦੇ ਜੀ ਇਹਦੇ 'ਚ ਇਹ ਬੰਦੋਬਸਤ ਹੋਣਾ ਜਾਣਾ ਕੱਖ ਨਹੀਂ, ਨਾ ਗੱਲ ਦਾ ਸਿਰ ਨਾ ਪੈਰ। ਸੋ ਖਾਲਸਾ ਜੀ, ਹੁਣ ਆਪਾਂ ਗੱਲਾਂ ਬੰਦ ਕਰੀਏ। ਇੱਥੇ ਆਏ ਹੋ ਮਹਾਰਾਜ ਦੇ ਹਜ਼ੂਰੀ ਵਿੱਚ, ਮਾਈਆਂ ਵੀ ਕੋਈ ਘੱਟ ਨਹੀਂ ਹੈਗੀਆਂ, ਇਹ ਵੀ ਸ਼ੁਰੂ ਹੁੰਦੀ ਤੇ ਬੰਦ ਨਹੀਂ ਹੁੰਦੀਆਂ ਫਿਰ। ਉਹ ਫਿਰ ਬ੍ਰਹਮਾ ਵੀ ਆ ਜਾਵੇ ਨਾ, ਉਹ ਕਹਿੰਦੇ ਤੂੰ ਗਾਂਹ ਜਾ ਕੇ। ਤੇ ਆਪਾਂ ਹੁਣ ਸਾਰੇ ਪ੍ਰਣ ਕਰੀਏ, ਮੈਂ ਵੀ ਵਿੱਚ ਹੀ ਹੈਗਾ, ਮੈਂ ਵੱਖਰਾ ਨਹੀਂ ਹੈਗਾ, ਕਿ ਮਹਾਰਾਜ ਸਾਨੂੰ ਵੀ ਭਗਤੀ ਦੀ ਦਾਨ ਦਿਓ ਮਹਾਰਾਜ, ਕਿਉਂਕਿ ਭਗਤੀ ਦਾ ਨਿਯਮ ਹੈ ਕਮ ਗੁਫਤਨੋ, ਜਿਹੜਾ ਸਾਧਕ ਹੋਵੇ ਨਾ ਘੱਟ ਬੋਲਦਾ, ਤਾਂ ਤੁਸੀਂ ਕਹੋਗੇ ਇਹ ਤਾਂ ਹਟਦਾ ਹੀ ਨਹੀਂ ਸਪੀਕਰ ਤੋਂ। ਜਿਹੜਾ ਬੰਦਗੀ ਕਰਨ ਵਾਲਾ ਹੈ ਖਾਲਸਾ ਜੀ, ਉਹ ਬਹੁਤ ਘੱਟ ਬੋਲਦਾ। ਇਸ ਕਰਕੇ ਹੁਣ ਸੰਯਮ ਧਾਰ ਕੇ ਜਾਓ। ਬੋਲਣਾ ਬੋਲਣਾ ਮਨਾ ਨਹੀਂ, ਪਰ ਜ਼ਰੂਰੀ ਗੱਲ ਕਰਨੀ, ਗੈਰ ਗੱਲਾਂ ਨਹੀਂ ਕਰਨੀਆਂ। ਗੈਰ ਜ਼ਰੂਰੀ ਗੱਲਾਂ ਦੀ ਥਾਂ ਭਜਨ ਕਰ ਲੈਣਾ। ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ, ਜਿਨ੍ਹਾਂ ਦੀਆਂ ਰਹਿਮਤਾਂ, ਜਿਨ੍ਹਾਂ ਦੀਆਂ ਬਖਸ਼ਿਸ਼ਾਂ ਸਦਕਾ ਤੁਹਾਡੇ ਦਰਸ਼ਨ ਹੋ ਗਏ ਮੈਨੂੰ, ਕਿਉਂਕਿ ਦਾਸ ਕਿੱਥੇ ਜਾਂਦਾ ਤੇ ਨਹੀਂ। ਮਹਾਰਾਜ ਕਹਿੰਦੇ ਤੂੰ ਇੱਥੇ ਬੈਠ ਕੇ ਦਰਸ਼ਨ ਕਰ ਲਿਆ ਕਰ ਸਾਰਿਆਂ ਦੇ। ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਦਾ, ਬਾਬਾ ਬਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੂੰ ਬਾਣੀ ਨੇ ਕਿਹਾ ਜਨ ਪਰਉਪਕਾਰੀ ਆਏ, ਜਿਨ੍ਹਾਂ ਨੇ ਪਰਉਪਕਾਰ ਕੀਤਾ। ਖਾਲਸਾ ਜੀਓ, ਕੱਲੇ ਗੁਰੂ ਧਾਮਾਂ ਦੀ, ਖਾਲਸੇ ਪੰਥ ਦੀ ਨਹੀਂ, ਸਮਾਜ ਦੀ ਸੇਵਾ ਕਰਦੇ। ਕਿਸੇ ਦਾ ਦੁੱਖ ਹੋਵੇ, ਮਹਾਂਪੁਰਸ਼ ਉਸੇ ਵੇਲੇ ਖੜੇ ਹੋ ਜਾਂਦੇ, ਕਮਰ ਕਸਾ ਕੱਸ ਲੈਂਦੇ, ਉਸੇ ਵੇਲੇ ਉਹਦਾ ਦੁੱਖ ਦੂਰ ਕਰਦੇ। ਇਹਨਾਂ ਮਹਾਂਪੁਰਖਾਂ ਵਾਸਤੇ ਦਾਸ ਪਾਸ ਕੋਈ ਬਚਨ ਨਹੀਂ। ਧੰਨਵਾਦ ਮਹਾਂਪੁਰਖ ਬਾਬਾ ਦਲ ਬਿਧੀ ਚੰਦ ਵਾਲਿਆਂ ਦਾ, ਜਿਹੜੇ ਬਹੁਤ ਪਿਆਰ ਕਰਦੇ। ਧੰਨਵਾਦ ਬਾਬਾ ਗੁਰਦੇਵ ਸਿੰਘ ਜੀ ਦਾ। ਹੋਰ ਕਿਹੜੇ ਹੈਗੇ? ਉਹ ਕੋਈ ਰਹਿ ਨਾ ਜਾਵੇ, ਉਹ ਫਿਰ ਉਹਨਾਂ ਬਾਅਦ ਚ ਮੈਨੂੰ ਉਹਨਾਂ ਥੱਲੇ ਫੜ ਕੇ ਮੇਰਾ ਨਾਂ ਲਿਆ ਤੂੰ। ਸਾਰੇ ਜਿੰਨੇ ਵੀ ਸਟੇਜ ਤੇ ਬੈਠੇ ਮਹਾਂਪੁਰਖ, ਬਾਬਾ ਪਿੰਦਰਪਾਲ ਸਿੰਘ ਵੀ ਹੈਗੇ, ਬਾਬਾ ਜੋਗਾ ਸਿੰਘ ਕਰਨਾਲ ਵਾਲੇ ਦੇਸੀ ਪਏ, ਸਾਰਿਆਂ ਦਾ ਧੰਨਵਾਦ ਖਾਲਸਾ ਜੀਓ। ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਤੇ ਰਹਿਮਤਾਂ ਕਰਨ। ਸਮਾਗਮ ਤੇ ਆਏ ਹੋ ਖਾਲਸਾ ਜੀਓ, ਖਾਲੀ ਰੋਟੀਆਂ ਨਾ ਖਾ ਕੇ ਜਾਓ। ਹੁਣ ਇੱਕ ਗੱਲ ਪੱਲੇ ਬੰਨ੍ਹ ਕੇ ਜਾਓ ਕਿ ਅਸੀਂ ਸਵੇਰੇ ਉੱਠ ਕੇ ਭਜਨ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੇ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਕਈ ਰਹਿੰਦੇ ਕੀ ਕਰਨਾ ਐਵੇਂ ਛਕ ਕੇ, ਜਿਨ੍ਹਾਂ ਨੇ ਛਕ ਲਿਆ ਉਹਨਾਂ ਨੇ ਕਿਹੜੇ ਪਹਾੜ ਤੋੜਤੇ ਕਹਿੰਦੇ। ਨਹੀਂ ਖਾਲਸਾ ਜੀਓ, ਗੁਰੂ ਵਾਲੇ ਬਣੋ। ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਅੰਮ੍ਰਿਤ ਛਕਣ। ਆਏ ਦਿਨ ਤਖਤ ਸਾਹਿਬ ਤੇ ਖੰਡਾ ਖੜਕਦਾ ਹੀ ਰਹਿੰਦਾ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ।